ਆ ਤੁਸੀਂ ਦੇਖ ਸਕਦੇ ਹੋ ਜੀ, ਭਗਵੰਤ ਮਾਨ ਸਾਹਿਬ ਦਾ ਬੋਰਡ ਲੱਗਿਆ ਹੋਇਆ ਹੈ। ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹੈਗੇ ਆ ਜੀ। ਅੱਸੀ ਤਰ੍ਹਾਂ ਦੀਆਂ ਦਵਾਈਆਂ ਮੁਫਤ, ਅਠੱਤੀ ਤਰ੍ਹਾਂ ਦੇ ਟੈਸਟ ਮੁਫਤ, ਇੱਕ ਪੁਆਇੰਟ ਚੁਰੰਜਾ ਕਰੋੜ ਤੋਂ ਵੱਧ ਮਰੀਜ਼ਾਂ ਨੇ ਕਰਵਾਇਆ ਇਲਾਜ। ਵੱਡੀ ਖਬਰ, ਭਗਵੰਤ ਮਾਨ ਸਾਹਿਬ ਲਗਾਤਾਰ ਸਿਹਤ ਦੇ ਪ੍ਰਤੀ ਕੰਮ ਕਰਦੇ ਪਏ ਹੈਗੇ ਜੀ। ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਹੈਗੇ, ਆਮ ਆਦਮੀ ਕਲੀਨਿਕ ਜਗ੍ਹਾ ਜਗ੍ਹਾ ਖੋਲ੍ਹੇ ਜਾ ਰਹੇ ਹੈਗੇ ਆ ਜੀ। ਪ੍ਰੋਪਰ ਫੈਸਿਲਿਟੀ ਦਿੱਤੀ ਜਾ ਰਹੀ ਹੈ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਵੱਲੋਂ। ਤੁਸੀਂ ਦੇਖ ਸਕਦੇ ਹੋ, ਉੱਚੀ ਬੋਰਡ ਲੱਗਿਆ ਹੋਇਆ ਹੈ। ਅਸੀਂ ਖੜੇ ਹਾਂ ਜੀ ਪੀਸ ਹੋਟਲ ਰੋਡ ਸਾਹਮਣੇ। ਲੋਕੀ ਜਦ ਇੱਥੋਂ ਲੰਘਦੇ ਨੇ ਪੱਖੋਵਾਲ ਰੋਡ ਜਾਣ ਵਾਸਤੇ ਤੇ ਉਹਨਾਂ ਦੀ ਨਜ਼ਰ ਸਿੱਧਾ ਇਸ ਬੋਰਡ ਤੇ ਪੈਂਦੀ ਹੈਗੀ ਹੈ ਜੀ। ਭਗਵੰਤ ਮਾਨ ਸਾਹਿਬ ਲਗਾਤਾਰ ਕੰਮ ਕਰ ਰਹੇ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਅੱਠ ਸੌ ਉਨੱਤੀ ਕਲੀਨਿਕ ਖੋਲ੍ਹੇ ਗਏ ਹੈਗੇ ਆ ਜੀ। ਭਗਵੰਤ ਮਾਨ ਸਾਹਿਬ ਦੇ ਵੱਲੋਂ ਵਧੀਆ ਕੰਮ ਸਰਕਾਰ ਕਰਦੀ ਪਈ ਹੈਗੀ ਹੈ। ਇੱਥੇ ਹਰ ਪਾਰਟੀ ਆਪਣਾ ਬੋਰਡ ਲਗਾਉਂਦੀ ਹੈ, ਤੁਸੀਂ ਦੇਖ ਸਕਦੇ ਹੋ। ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ। ਵਧੀਆ ਕੰਮ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈਗੀ ਹੈ। ਇਦਾਂ ਹੀ ਕੰਮ ਭਗਵੰਤ ਮਾਨ ਸਾਹਿਬ ਕਰਦੇ ਰਹਿਣ। ਆ ਤੁਸੀਂ ਦੇਖ ਸਕਦੇ ਹੋ ਪੂਰਾ ਬਿਊਰਾ। ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ, ਅੱਸੀ ਤਰ੍ਹਾਂ ਦੀ ਦਵਾਈਆਂ ਮੁਫਤ, ਅਠੱਤੀ ਤਰ੍ਹਾਂ ਦੇ ਟੈਸਟ ਮੁਫਤ, ਇੱਕ ਪੁਆਇੰਟ ਚੁਰੰਜਾ ਕਰੋੜ ਤੋਂ ਵੱਧ ਮਰੀਜ਼ਾਂ ਨੇ ਕਰਵਾਇਆ ਇਲਾਜ। ਵਧੀਆ ਕੰਮ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਰਦੀ ਪਈ ਹੈਗੀ ਹੈ ਜੀ। ਇਦਾਂ ਹੀ ਕੰਮ ਕਰਦੇ ਰਹਿਣ। ਤੁਹਾਡਾ ਕੀ ਵਿਚਾਰ ਹੈ ਕਿ ਭਗਵੰਤ ਮਾਨ ਸਾਹਿਬ ਕਿੱਦਾਂ ਕੰਮ ਕਰ ਰਹੇ ਆ? ਜਰੂਰ ਕਮੈਂਟ ਬਾਕਸ 'ਚ ਦੱਸੋ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਚੈਨਲ ਜਰੂਰ ਸਬਸਕ੍ਰਾਈਬ ਕਰੋ ਤਾਂ ਕਿ ਇਦਾਂ ਦੀ ਖਬਰਾਂ ਤੁਹਾਨੂੰ ਮਿਲਦੀਆਂ ਰਹਿਣ। ਤੁਹਾਨੂੰ ਇਦਾਂ ਦੀ ਖਬਰਾਂ ਆਪਾਂ ਜ਼ਰੂਰ ਦਿਖਾਉਂਦੇ ਹੈਗੇ ਆ। ਜਾਂਦੇ ਜਾਂਦੇ ਤੁਹਾਨੂੰ ਦਿਖਾ ਦਈਏ ਜੀ, ਕੀਸ ਹੋਟਲ ਕੋਲ ਖੜੇ ਹੋਏ ਸੀਗੇ, ਬੋਰਡ ਲੱਗਿਆ ਹੋਇਆ ਹੈ। ਆਂਦੇ ਜਾਂਦੇ ਰਾਹਗੀਰਾਂ ਨੂੰ ਦਿਖਦਾ ਹੈਗਾ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਕੰਮ ਕਰ ਰਹੀ ਹੈਗੀ ਹੈ। ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ, ਅੱਸੀ ਤਰ੍ਹਾਂ ਦੀਆਂ ਦਵਾਈਆਂ ਮੁਫਤ, ਅਠੱਤੀ ਤਰ੍ਹਾਂ ਦੇ ਟੈਸਟ ਮੁਫਤ, ਇੱਕ ਪੁਆਇੰਟ ਚੁਰੰਜਾ ਕਰੋੜ ਤੋਂ ਵੱਧ ਮਰੀਜ਼ਾਂ ਨੇ ਕਰਵਾਇਆ ਇਲਾਜ। ਭਗਵੰਤ ਮਾਨ ਸਾਹਿਬ, ਇੱਦਾਂ ਹੀ ਤੁਸੀਂ ਵਧੀਆ ਕੰਮ ਕਰਦੇ ਰਹੋ ਤੇ ਆਮ ਆਦਮੀ ਦੀ ਸੇਵਾ ਕਰਦੇ ਰਹੋ। Thank you.